On air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਭੇਜ ਦਿੱਤਾ ਹੈ। ਜੀ ਹਾਂ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਅਦਾਲਤ ਵੱਲੋਂ ਵਿਜੀਲੈਂਸ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਬਿਕਰਮ ਮਜੀਠੀਆ ਨੂੰ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੱਲ ਉਹਨਾਂ ਦੇ ਘਰ ਤੜਕਸਾਰ ਹੀ ਛਾਪਾ ਵੱਜਦਾ ਆ ਵਿਜੀਲੈਂਸ ਵੱਲੋਂ ਅਤੇ ਲਗਾਤਾਰ ਹੀ ਉਸ ਛਾਪੇ ਦੇ ਵਿੱਚ ਜਿਹੜੀ ਜਾਂਚ ਚੱਲਦੀ ਹੈ, ਜਾਂਚ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਜਾਂਚ ਦੇ ਵਿੱਚ ਬਿਲਕੁਲ ਵੀ ਪੱਤਰਕਾਰਾਂ ਨੂੰ ਕਹਿ ਲਵੋ ਜਾਂ ਫਿਰ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਂ ਬਾਹਰ ਆਉਣ ਨਹੀਂ ਦਿੱਤਾ ਜਾ ਰਿਹਾ। ਪਰ ਇਸ ਮਾਮਲੇ ਦੇ ਉੱਤੇ ਹੋਰ ਵਿਸ਼ੇਸ਼ ਜਾਣਕਾਰੀ ਦੇਣ ਲਈ ਸਾਡੇ ਨਾਲ ਕਾਲ ਤੇ ਨੇ ਰਾਕੇਸ਼ ਛਾਬੜਾ ਜੀ, ਗੱਲਬਾਤ ਕਰਦੇ ਉਹਨਾਂ ਨਾਲ। ਰਾਕੇਸ਼ ਜੀ, ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਭੇਜ ਦਿੱਤਾ, ਤੁਸੀਂ ਇਸ ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਸਰ, ਤੁਹਾਨੂੰ ਦੱਸ ਦਈਏ ਕਿ ਵਿਕਰਮ ਮਜੀਠੀਆ ਦੇ ਉੱਪਰ ਜਿਹੜੀ ਕਾਰਵਾਈ ਚੱਲ ਰਹੀ ਸੀ, ਕੱਲ ਵਿਜੀਲੈਂਸ ਨੇ ਕਰੀਬ ਉਹਨਾਂ ਦੇ ਘਰ ਦੇ ਪੱਚੀ ਟਿਕਾਣਿਆਂ ਤੇ ਜਿਹੜੀ ਰੇਡ ਕੀਤੀ ਸੀ, ਜਿਹਦੇ ਵਿੱਚ ਚੰਡੀਗੜ੍ਹ ਤੇ ਅੰਮ੍ਰਿਤਸਰ ਮੇਨ ਲੋਕੇਸ਼ਨਸ ਰਹੀਆਂ।
ਜੀ
ਉਸ ਨੂੰ ਲੈ ਕੇ ਕੱਲ ਵਿਜੀਲੈਂਸ ਨੇ ਕਰੀਬ ਤਿੰਨ ਸਾਢੇ ਤਿੰਨ ਘੰਟੇ ਦੀ ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ ਜਿਹੜਾ ਵਿਜੀਲੈਂਸ ਮੋਹਾਲੀ ਉਹ ਜਿਹੜੇ ਵਿਜੀਲੈਂਸ ਬਿਊਰੋ ਲੈ ਕੇ ਗਈ। ਉਸ ਤੋਂ ਬਾਅਦ ਰਾਤੀ ਸਾਢੇ ਗਿਆਰਾਂ ਵਜੇ ਕਰੀਬ ਉਹਨਾਂ ਦਾ ਜਿਹੜਾ ਚੈੱਕਅਪ ਕਰਵਾਇਆ ਗਿਆ।
ਜੀ
ਅੱਜ ਸਵੇਰ ਸਾਢੇ ਦਸ ਵਜੇ ਦੇ ਆਸ-ਪਾਸ ਜਿਹੜਾ ਵਿਕਰਮ ਮਜੀਠੀਆ ਨੂੰ ਜਿਹੜਾ ਮਾਨਯੋਗ ਅਦਾਲਤ ਮੋਹਾਲੀ ਦੇ ਵਿੱਚ ਪੇਸ਼ ਕੀਤਾ ਗਿਆ ਔਰ ਤੁਹਾਨੂੰ ਦੱਸ ਦਈਏ ਕਿ ਕਰੀਬ ਤਿੰਨ ਤੋਂ ਚਾਰ ਘੰਟੇ ਦੀ ਕਾਰਵਾਈ ਤੋਂ ਬਾਅਦ ਹੁਣ ਸੱਤ ਦਿਨ ਦਾ ਜਿਹੜਾ ਰਿਮਾਂਡ ਦੇ ਦਿੱਤਾ ਗਿਆ।
ਜੀ ਜੀ
ਔਰ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜੀਆਂ ਵਕੀਲਾਂ ਨੇ ਗੱਲਬਾਤ ਕੀਤੀ ਹੈ ਮੀਡੀਆ ਨਾਲ, ਉਹਦੇ ਵਿੱਚ ਕਰੀਬ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਜਿਹੜੀ ਮਿਸਮੈਚ ਅਮਾਉਂਟ ਆ, ਉਹ ਜ਼ਰੂਰ ਉਹਨੇ ਦੇਖੀ ਗਈ ਹੈ।
ਜੀ
ਬਾਕੀ ਉਹਨਾਂ ਥੋੜੀ ਦੇਰ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਕਰਕੇ ਪੂਰੀ ਡਿਟੇਲ ਦਿੱਤੀ ਜਾਏਗੀ।
ਜੀ
ਬਾਕੀ ਆਉਣ ਵਾਲੀਆਂ ਤਸਵੀਰਾਂ ਦੇਖਣਾ ਹੋਏਗਾ।
ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਇਹ ਸਾਡੇ ਨਾਲ ਕਾਲ ਤੇ ਸੀਗੇ ਰਾਕੇਸ਼ ਛਾਬੜਾ ਜੀ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਜਿਹੜੀ ਕਿ ਰਿਮਾਂਡ ਤੇ ਭੇਜ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਕੁਝ ਹੀ ਮਿੰਟਾਂ 'ਚ ਜਾਂ ਦੇਰਾਂ 'ਚ ਕਹਿ ਲਵੋ ਕਿ ਆਮ ਆਦਮੀ ਪਾਰਟੀ ਵੱਲੋਂ ਵੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਹੋਵੇਗਾ, ਉਸ ਬਾਰੇ ਵੀ ਤੁਹਾਨੂੰ ਬਹੁਤ ਜਲਦ ਅਪਡੇਟ ਦਵਾਂਗੇ। ਜਦੋਂ ਤੱਕ ਤੁਸੀਂ ਦੇਖਦੇ ਰਹੋ On Air. On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਭੇਜ ਦਿੱਤਾ ਹੈ। ਜੀ ਹਾਂ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਅਦਾਲਤ ਵੱਲੋਂ ਵਿਜੀਲੈਂਸ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਬਿਕਰਮ ਮਜੀਠੀਆ ਨੂੰ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੱਲ ਉਹਨਾਂ ਦੇ ਘਰ ਤੜਕਸਾਰ ਹੀ ਛਾਪਾ ਵੱਜਦਾ ਆ ਵਿਜੀਲੈਂਸ ਵੱਲੋਂ ਅਤੇ ਲਗਾਤਾਰ ਹੀ ਉਸ ਛਾਪੇ ਦੇ ਵਿੱਚ ਜਿਹੜੀ ਜਾਂਚ ਚੱਲਦੀ ਹੈ, ਜਾਂਚ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਜਾਂਚ ਦੇ ਵਿੱਚ ਬਿਲਕੁਲ ਵੀ ਪੱਤਰਕਾਰਾਂ ਨੂੰ ਕਹਿ ਲਵੋ ਜਾਂ ਫਿਰ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਂ ਬਾਹਰ ਆਉਣ ਨਹੀਂ ਦਿੱਤਾ ਜਾ ਰਿਹਾ। ਪਰ ਇਸ ਮਾਮਲੇ ਦੇ ਉੱਤੇ ਹੋਰ ਵਿਸ਼ੇਸ਼ ਜਾਣਕਾਰੀ ਦੇਣ ਲਈ ਸਾਡੇ ਨਾਲ ਕਾਲ ਤੇ ਨੇ ਰਾਕੇਸ਼ ਛਾਬੜਾ ਜੀ, ਗੱਲਬਾਤ ਕਰਦੇ ਉਹਨਾਂ ਨਾਲ।
ਰਾਕੇਸ਼ ਜੀ, ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਭੇਜ ਦਿੱਤਾ, ਤੁਸੀਂ ਇਸ ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਸਰ, ਤੁਹਾਨੂੰ ਦੱਸ ਦਈਏ ਕਿ ਵਿਕਰਮ ਮਜੀਠੀਆ ਦੇ ਉੱਪਰ ਜਿਹੜੀ ਕਾਰਵਾਈ ਚੱਲ ਰਹੀ ਸੀ, ਕੱਲ ਵਿਜੀਲੈਂਸ ਨੇ ਕਰੀਬ ਉਹਨਾਂ ਦੇ ਘਰ ਤੇ ਪੱਚੀ ਟਿਕਾਣਿਆਂ ਤੇ ਜਿਹੜੀ ਰੇਡ ਕੀਤੀ ਸੀ, ਜਿਹਦੇ ਵਿੱਚ ਚੰਡੀਗੜ੍ਹ ਤੇ ਅੰਮ੍ਰਿਤਸਰ ਮੇਨ ਲੋਕੇਸ਼ਨਸ ਰਹੀਆਂ।
ਜੀ
ਉਸ ਨੂੰ ਲੈ ਕੇ ਕੱਲ ਵਿਜੀਲੈਂਸ ਨੇ ਕਰੀਬ ਤਿੰਨ ਸਾਢੇ ਤਿੰਨ ਘੰਟੇ ਦੀ ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ ਜਿਹੜਾ ਵਿਜੀਲੈਂਸ ਮੋਹਾਲੀ ਉਹ ਜਿਹੜੇ ਵਿਜੀਲੈਂਸ ਬਿਊਰੋ ਲੈ ਕੇ ਗਈ। ਉਸ ਤੋਂ ਬਾਅਦ ਰਾਤੀ ਸਾਢੇ ਗਿਆਰਾਂ ਵਜੇ ਕਰੀਬ ਉਹਨਾਂ ਦਾ ਜਿਹੜਾ ਚੈੱਕਅਪ ਕਰਵਾਇਆ ਗਿਆ।
ਜੀ
ਅੱਜ ਸਵੇਰ ਸਾਢੇ ਦਸ ਵਜੇ ਦੇ ਆਸ-ਪਾਸ ਜਿਹੜਾ ਵਿਕਰਮ ਮਜੀਠੀਆ ਨੂੰ ਜਿਹੜਾ ਮਾਨਯੋਗ ਅਦਾਲਤ ਮੋਹਾਲੀ ਦੇ ਵਿੱਚ ਪੇਸ਼ ਕੀਤਾ ਗਿਆ।
ਜੀ
ਔਰ ਤੁਹਾਨੂੰ ਦੱਸ ਦਈਏ ਕਿ ਕਰੀਬ ਤਿੰਨ ਤੋਂ ਚਾਰ ਘੰਟੇ ਦੀ ਕਾਰਵਾਈ ਤੋਂ ਬਾਅਦ ਹੁਣ ਸੱਤ ਦਿਨ ਦਾ ਜਿਹੜਾ ਰਿਮਾਂਡ ਦੇ ਦਿੱਤਾ ਗਿਆ।
ਜੀ
ਔਰ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜੀਆਂ ਵਕੀਲਾਂ ਨੇ ਗੱਲਬਾਤ ਕੀਤੀ ਹੈ ਮੀਡੀਆ ਨਾਲ, ਉਹਦੇ ਵਿੱਚ ਕਰੀਬ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਜਿਹੜੀ ਮਿਸਮੈਚ ਅਮਾਉਂਟ ਆ, ਉਹ ਜ਼ਰੂਰ ਉਹਨੇ ਦੇਖੀ ਗਈ ਹੈ।
ਜੀ
ਬਾਕੀ ਉਹਨਾਂ ਥੋੜੀ ਦੇਰ ਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਕਰਕੇ ਪੂਰੀ ਡਿਟੇਲ ਦਿੱਤੀ ਜਾਏਗੀ।
ਹੂੰ
ਬਾਕੀ ਆਉਣ ਵਾਲੀਆਂ ਤਸਵੀਰਾਂ ਦੇਖਣਾ ਹੋਏਗਾ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਇਹ ਸਾਡੇ ਨਾਲ ਕਾਲ ਤੇ ਸੀਗੇ ਰਾਕੇਸ਼ ਛਾਬੜਾ ਜੀ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਜਿਹੜੀ ਕਿ ਰਿਮਾਂਡ ਤੇ ਭੇਜ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਕੁਝ ਹੀ ਮਿੰਟਾਂ 'ਚ ਜਾਂ ਦੇਰਾਂ 'ਚ ਕਹਿ ਲਵੋ ਕਿ ਆਮ ਆਦਮੀ ਪਾਰਟੀ ਵੱਲੋਂ ਵੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਹੋਵੇਗਾ, ਉਸ ਬਾਰੇ ਵੀ ਤੁਹਾਨੂੰ ਬਹੁਤ ਜਲਦ ਅਪਡੇਟ ਦਵਾਂਗੇ। ਜਦੋਂ ਤੱਕ ਤੁਸੀਂ ਦੇਖਦੇ ਰਹੋ On Air. On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਭੇਜ ਦਿੱਤਾ ਹੈ। ਜੀ ਹਾਂ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਅਦਾਲਤ ਵੱਲੋਂ ਵਿਜੀਲੈਂਸ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਬਿਕਰਮ ਮਜੀਠੀਆ ਨੂੰ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੱਲ ਉਹਨਾਂ ਦੇ ਘਰ ਤੜਕਸਾਰ ਹੀ ਛਾਪਾ ਵੱਜਦਾ ਆ ਵਿਜੀਲੈਂਸ ਵੱਲੋਂ ਅਤੇ ਲਗਾਤਾਰ ਹੀ ਉਸ ਛਾਪੇ ਦੇ ਵਿੱਚ ਜਿਹੜੀ ਜਾਂਚ ਚੱਲਦੀ ਹੈ, ਜਾਂਚ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਜਾਂਚ ਦੇ ਵਿੱਚ ਬਿਲਕੁਲ ਵੀ ਪੱਤਰਕਾਰਾਂ ਨੂੰ ਕਹਿ ਲਵੋ ਜਾਂ ਫਿਰ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਂ ਬਾਹਰ ਆਉਣ ਨਹੀਂ ਦਿੱਤਾ ਜਾ ਰਿਹਾ। ਪਰ ਇਸ ਮਾਮਲੇ ਦੇ ਉੱਤੇ ਹੋਰ ਵਿਸ਼ੇਸ਼ ਜਾਣਕਾਰੀ ਦੇਣ ਲਈ ਸਾਡੇ ਨਾਲ ਕਾਲ ਤੇ ਨੇ ਰਾਕੇਸ਼ ਛਾਬੜਾ ਜੀ, ਗੱਲਬਾਤ ਕਰਦੇ ਉਹਨਾਂ ਨਾਲ। ਰਾਕੇਸ਼ ਜੀ, ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਭੇਜ ਦਿੱਤਾ, ਤੁਸੀਂ ਇਸ ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਸਰ, ਤੁਹਾਨੂੰ ਦੱਸ ਦਈਏ ਕਿ ਵਿਕਰਮ ਮਜੀਠੀਆ ਦੇ ਉੱਪਰ ਜਿਹੜੀ ਕਾਰਵਾਈ ਚੱਲ ਰਹੀ ਸੀ, ਕੱਲ ਵਿਜੀਲੈਂਸ ਨੇ ਕਰੀਬ ਉਹਨਾਂ ਦੇ ਘਰ ਤੇ ਪੱਚੀ ਟਿਕਾਣਿਆਂ ਤੇ ਜਿਹੜੀ ਰੇਡ ਕੀਤੀ ਸੀ, ਜਿਹਦੇ ਵਿੱਚ ਚੰਡੀਗੜ੍ਹ ਤੇ ਅੰਮ੍ਰਿਤਸਰ ਮੇਨ ਲੋਕੇਸ਼ਨਸ ਰਹੀਆਂ।
ਜੀ
ਉਸ ਨੂੰ ਲੈ ਕੇ ਕੱਲ ਵਿਜੀਲੈਂਸ ਨੇ ਕਰੀਬ ਤਿੰਨ ਸਾਢੇ ਤਿੰਨ ਘੰਟੇ ਦੀ ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ ਜਿਹੜਾ ਵਿਜੀਲੈਂਸ ਮੋਹਾਲੀ ਉਹ ਜਿਹੜੇ ਵਿਜੀਲੈਂਸ ਬਿਊਰੋ ਲੈ ਕੇ ਗਈ। ਉਸ ਤੋਂ ਬਾਅਦ ਰਾਤੀ ਸਾਢੇ ਗਿਆਰਾਂ ਵਜੇ ਕਰੀਬ ਉਹਨਾਂ ਦਾ ਜਿਹੜਾ ਚੈੱਕਅਪ ਕਰਵਾਇਆ ਗਿਆ।
ਜੀ
ਅੱਜ ਸਵੇਰ ਸਾਢੇ ਦਸ ਵਜੇ ਦੇ ਆਸ-ਪਾਸ ਜਿਹੜਾ ਵਿਕਰਮ ਮਜੀਠੀਆ ਨੂੰ ਜਿਹੜਾ ਮਾਨਯੋਗ ਅਦਾਲਤ ਮੋਹਾਲੀ ਦੇ ਵਿੱਚ ਪੇਸ਼ ਕੀਤਾ ਗਿਆ।
ਜੀ
ਔਰ ਤੁਹਾਨੂੰ ਦੱਸ ਦਈਏ ਕਿ ਕਰੀਬ ਤਿੰਨ ਤੋਂ ਚਾਰ ਘੰਟੇ ਦੀ ਕਾਰਵਾਈ ਤੋਂ ਬਾਅਦ ਹੁਣ ਸੱਤ ਦਿਨ ਦਾ ਜਿਹੜਾ ਰਿਮਾਂਡ ਦੇ ਦਿੱਤਾ ਗਿਆ।
ਜੀ
ਔਰ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜੀਆਂ ਵਕੀਲਾਂ ਨੇ ਗੱਲਬਾਤ ਕੀਤੀ ਹੈ ਮੀਡੀਆ ਨਾਲ, ਉਹਦੇ ਵਿੱਚ ਕਰੀਬ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਜਿਹੜੀ ਮਿਸਮੈਚ ਅਮਾਉਂਟ ਆ, ਉਹ ਜ਼ਰੂਰ ਉਹਨੇ ਦੇਖੀ ਗਈ ਹੈ।
ਜੀ
ਬਾਕੀ ਉਹਨਾਂ ਥੋੜੀ ਦੇਰ ਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਕਰਕੇ ਪੂਰੀ ਡਿਟੇਲ ਦਿੱਤੀ ਜਾਏਗੀ।
ਜੀ
ਬਾਕੀ ਆਉਣ ਵਾਲੀਆਂ ਤਸਵੀਰਾਂ ਦੇਖਣਾ ਹੋਏਗਾ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਇਹ ਸਾਡੇ ਨਾਲ ਕੋਲ ਤੇ ਸੀਗੇ ਰਾਕੇਸ਼ ਛਾਬੜਾ ਜੀ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਜਿਹੜੀ ਕਿ ਰਿਮਾਂਡ ਤੇ ਭੇਜ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਕੁਝ ਹੀ ਮਿੰਟਾਂ 'ਚ ਜਾਂ ਦੇਰਾਂ 'ਚ ਕਹਿ ਲਵੋ ਕਿ ਆਮ ਆਦਮੀ ਪਾਰਟੀ ਵੱਲੋਂ ਵੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਹੋਵੇਗਾ, ਉਸ ਬਾਰੇ ਵੀ ਤੁਹਾਨੂੰ ਬਹੁਤ ਜਲਦ ਅਪਡੇਟ ਦਵਾਂਗੇ। ਜਦੋਂ ਤੱਕ ਤੁਸੀਂ ਦੇਖਦੇ ਰਹੋ On Air. On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਭੇਜ ਦਿੱਤਾ ਹੈ। ਜੀ ਹਾਂ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਅਦਾਲਤ ਵੱਲੋਂ ਵਿਜੀਲੈਂਸ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਬਿਕਰਮ ਮਜੀਠੀਆ ਨੂੰ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੱਲ ਉਹਨਾਂ ਦੇ ਘਰ ਤੜਕਸਾਰ ਹੀ ਛਾਪਾ ਵੱਜਦਾ ਆ ਵਿਜੀਲੈਂਸ ਵੱਲੋਂ ਅਤੇ ਲਗਾਤਾਰ ਹੀ ਉਸ ਛਾਪੇ ਦੇ ਵਿੱਚ ਜਿਹੜੀ ਜਾਂਚ ਚੱਲਦੀ ਹੈ, ਜਾਂਚ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਜਾਂਚ ਦੇ ਵਿੱਚ ਬਿਲਕੁਲ ਵੀ ਪੱਤਰਕਾਰਾਂ ਨੂੰ ਕਹਿ ਲਵੋ ਜਾਂ ਫਿਰ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਂ ਬਾਹਰ ਆਉਣ ਨਹੀਂ ਦਿੱਤਾ ਜਾ ਰਿਹਾ। ਪਰ ਇਸ ਮਾਮਲੇ ਦੇ ਉੱਤੇ ਹੋਰ ਵਿਸ਼ੇਸ਼ ਜਾਣਕਾਰੀ ਦੇਣ ਲਈ ਸਾਡੇ ਨਾਲ ਕਾਲ ਤੇ ਨੇ ਰਾਕੇਸ਼ ਛਾਬੜਾ ਜੀ, ਗੱਲਬਾਤ ਕਰਦੇ ਉਹਨਾਂ ਨਾਲ। ਰਾਕੇਸ਼ ਜੀ, ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਭੇਜ ਦਿੱਤਾ, ਤੁਸੀਂ ਇਸ ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਸਰ, ਤੁਹਾਨੂੰ ਦੱਸ ਦਈਏ ਕਿ ਵਿਕਰਮ ਮਜੀਠੀਆ ਦੇ ਉੱਪਰ ਜਿਹੜੀ ਕਾਰਵਾਈ ਚੱਲ ਰਹੀ ਸੀ, ਕੱਲ ਵਿਜੀਲੈਂਸ ਨੇ ਕਰੀਬ ਉਹਨਾਂ ਦੇ ਘਰ ਤੇ ਪੱਚੀ ਟਿਕਾਣਿਆਂ ਤੇ ਜਿਹੜੀ ਰੇਡ ਕੀਤੀ ਸੀ, ਜਿਹਦੇ ਵਿੱਚ ਚੰਡੀਗੜ੍ਹ ਤੇ ਅੰਮ੍ਰਿਤਸਰ ਮੇਨ ਲੋਕੇਸ਼ਨਸ ਰਹੀਆਂ।
ਜੀ
ਉਸ ਨੂੰ ਲੈ ਕੇ ਕੱਲ ਵਿਜੀਲੈਂਸ ਨੇ ਕਰੀਬ ਤਿੰਨ ਸਾਢੇ ਤਿੰਨ ਘੰਟੇ ਦੀ ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ ਜਿਹੜਾ ਵਿਜੀਲੈਂਸ ਮੋਹਾਲੀ ਉਹ ਜਿਹੜੇ ਵਿਜੀਲੈਂਸ ਬਿਊਰੋ ਲੈ ਕੇ ਗਈ। ਉਸ ਤੋਂ ਬਾਅਦ ਰਾਤੀ ਸਾਢੇ ਗਿਆਰਾਂ ਵਜੇ ਕਰੀਬ ਉਹਨਾਂ ਦਾ ਜਿਹੜਾ ਚੈੱਕਅਪ ਕਰਵਾਇਆ ਗਿਆ।
ਜੀ
ਅੱਜ ਸਵੇਰ ਸਾਢੇ ਦਸ ਵਜੇ ਦੇ ਆਸ-ਪਾਸ ਜਿਹੜਾ ਬਿਕਰਮ ਮਜੀਠੀਆ ਨੂੰ ਜਿਹੜਾ ਮਾਨਯੋਗ ਅਦਾਲਤ ਮੋਹਾਲੀ ਦੇ ਵਿੱਚ ਪੇਸ਼ ਕੀਤਾ ਗਿਆ।
ਜੀ
ਔਰ ਤੁਹਾਨੂੰ ਦੱਸ ਦਈਏ ਕਿ ਕਰੀਬ ਤਿੰਨ ਤੋਂ ਚਾਰ ਘੰਟੇ ਦੀ ਕਾਰਵਾਈ ਤੋਂ ਬਾਅਦ ਹੁਣ ਸੱਤ ਦਿਨ ਦਾ ਜਿਹੜਾ ਰਿਮਾਂਡ ਦੇ ਦਿੱਤਾ ਗਿਆ।
ਜੀ
ਔਰ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜੀਆਂ ਵਕੀਲਾਂ ਨੇ ਗੱਲਬਾਤ ਕੀਤੀ ਹੈ ਮੀਡੀਆ ਨਾਲ, ਉਹਦੇ ਵਿੱਚ ਕਰੀਬ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਜਿਹੜੀ ਮਿਸਮੈਚ ਅਮਾਉਂਟ ਆ, ਉਹ ਜ਼ਰੂਰ ਉਹਨੇ ਦੇਖੀ ਗਈ ਹੈ।
ਜੀ
ਬਾਕੀ ਉਹਨਾਂ ਥੋੜੀ ਦੇਰ ਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਕਰਕੇ ਪੂਰੀ ਡਿਟੇਲ ਦਿੱਤੀ ਜਾਏਗੀ।
ਜੀ
ਬਾਕੀ ਆਉਣ ਵਾਲੀਆਂ ਤਸਵੀਰਾਂ ਦੇਖਣਾ ਹੋਏਗਾ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਇਹ ਸਾਡੇ ਨਾਲ ਕੋਲ ਤੇ ਸੀਗੇ ਰਾਕੇਸ਼ ਛਾਬੜਾ ਜੀ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਜਿਹੜੀ ਕਿ ਰਿਮਾਂਡ ਤੇ ਭੇਜ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਕੁਝ ਹੀ ਮਿੰਟਾਂ 'ਚ ਜਾਂ ਦੇਰਾਂ 'ਚ ਕਹਿ ਲਵੋ ਕਿ ਆਮ ਆਦਮੀ ਪਾਰਟੀ ਵੱਲੋਂ ਵੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਹੋਵੇਗਾ, ਉਸ ਬਾਰੇ ਵੀ ਤੁਹਾਨੂੰ ਬਹੁਤ ਜਲਦ ਅਪਡੇਟ ਦਵਾਂਗੇ। ਜਦੋਂ ਤੱਕ ਤੁਸੀਂ ਦੇਖਦੇ ਰਹੋ On Air.
On air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਭੇਜ ਦਿੱਤਾ ਹੈ। ਜੀ ਹਾਂ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਅਦਾਲਤ ਵੱਲੋਂ ਵਿਜੀਲੈਂਸ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਬਿਕਰਮ ਮਜੀਠੀਆ ਨੂੰ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੱਲ ਉਹਨਾਂ ਦੇ ਘਰ ਤੜਕਸਾਰ ਹੀ ਛਾਪਾ ਵੱਜਦਾ ਆ ਵਿਜੀਲੈਂਸ ਵੱਲੋਂ ਅਤੇ ਲਗਾਤਾਰ ਹੀ ਉਸ ਛਾਪੇ ਦੇ ਵਿੱਚ ਜਿਹੜੀ ਜਾਂਚ ਚੱਲਦੀ ਹੈ, ਜਾਂਚ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਜਾਂਚ ਦੇ ਵਿੱਚ ਬਿਲਕੁਲ ਵੀ ਪੱਤਰਕਾਰਾਂ ਨੂੰ ਕਹਿ ਲਵੋ ਜਾਂ ਫਿਰ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਂ ਬਾਹਰ ਆਉਣ ਨਹੀਂ ਦਿੱਤਾ ਜਾ ਰਿਹਾ। ਪਰ ਇਸ ਮਾਮਲੇ ਦੇ ਉੱਤੇ ਹੋਰ ਵਿਸ਼ੇਸ਼ ਜਾਣਕਾਰੀ ਦੇਣ ਲਈ ਸਾਡੇ ਨਾਲ ਕਾਲ ਤੇ ਨੇ ਰਾਕੇਸ਼ ਛਾਬੜਾ ਜੀ, ਗੱਲਬਾਤ ਕਰਦੇ ਉਹਨਾਂ ਨਾਲ। ਰਾਕੇਸ਼ ਜੀ, ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਭੇਜ ਦਿੱਤਾ, ਤੁਸੀਂ ਇਸ ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਸਰ, ਤੁਹਾਨੂੰ ਦੱਸ ਦਈਏ ਕਿ ਵਿਕਰਮ ਮਜੀਠੀਆ ਦੇ ਉੱਪਰ ਜਿਹੜੀ ਕਾਰਵਾਈ ਚੱਲ ਰਹੀ ਸੀ, ਕੱਲ ਵਿਜੀਲੈਂਸ ਨੇ ਕਰੀਬ ਉਹਨਾਂ ਦੇ ਘਰ ਤੇ ਪੱਚੀ ਟਿਕਾਣਿਆਂ ਤੇ ਜਿਹੜੀ ਰੇਡ ਕੀਤੀ ਸੀ, ਜਿਹਦੇ ਵਿੱਚ ਚੰਡੀਗੜ੍ਹ ਤੇ ਅੰਮ੍ਰਿਤਸਰ ਮੇਨ ਲੋਕੇਸ਼ਨਸ ਰਹੀਆਂ।
ਜੀ
ਉਸ ਨੂੰ ਲੈ ਕੇ ਕੱਲ ਵਿਜੀਲੈਂਸ ਨੇ ਕਰੀਬ ਤਿੰਨ ਸਾਢੇ ਤਿੰਨ ਘੰਟੇ ਦੀ ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ ਜਿਹੜਾ ਵਿਜੀਲੈਂਸ ਮੋਹਾਲੀ ਉਹ ਜਿਹੜੇ ਵਿਜੀਲੈਂਸ ਬਿਊਰੋ ਲੈ ਕੇ ਗਈ। ਉਸ ਤੋਂ ਬਾਅਦ ਰਾਤੀ ਸਾਢੇ ਗਿਆਰਾਂ ਵਜੇ ਕਰੀਬ ਉਹਨਾਂ ਦਾ ਜਿਹੜਾ ਚੈੱਕਅਪ ਕਰਵਾਇਆ ਗਿਆ।
ਜੀ
ਅੱਜ ਸਵੇਰ ਸਾਢੇ ਦਸ ਵਜੇ ਦੇ ਆਸ-ਪਾਸ ਜਿਹੜਾ ਵਿਕਰਮ ਮਜੀਠੀਆ ਨੂੰ ਜਿਹੜਾ ਮਾਨਯੋਗ ਅਦਾਲਤ ਮੋਹਾਲੀ ਦੇ ਵਿੱਚ ਪੇਸ਼ ਕੀਤਾ ਗਿਆ ਔਰ ਤੁਹਾਨੂੰ ਦੱਸ ਦਈਏ ਕਿ ਕਰੀਬ ਤਿੰਨ ਤੋਂ ਚਾਰ ਘੰਟੇ ਦੀ ਕਾਰਵਾਈ ਤੋਂ ਬਾਅਦ ਹੁਣ ਸੱਤ ਦਿਨ ਦਾ ਜਿਹੜਾ ਰਿਮਾਂਡ ਦੇ ਦਿੱਤਾ ਗਿਆ।
ਜੀ ਜੀ
ਔਰ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜੀਆਂ ਵਕੀਲਾਂ ਨੇ ਗੱਲਬਾਤ ਕੀਤੀ ਹੈ ਮੀਡੀਆ ਨਾਲ, ਉਹਦੇ ਵਿੱਚ ਕਰੀਬ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਜਿਹੜੀ ਮਿਸਮੈਚ ਅਮਾਉਂਟ ਆ, ਉਹ ਜ਼ਰੂਰ ਉਹਨੇ ਦੇਖੀ ਗਈ ਹੈ।
ਜੀ
ਬਾਕੀ ਉਹਨਾਂ ਥੋੜੀ ਦੇਰ ਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਕਰਕੇ ਪੂਰੀ ਡਿਟੇਲ ਦਿੱਤੀ ਜਾਏਗੀ।
ਜੀ
ਬਾਕੀ ਆਉਣ ਵਾਲੀਆਂ ਤਸਵੀਰਾਂ ਦੇਖਣਾ ਹੋਏਗਾ।
ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਇਹ ਸਾਡੇ ਨਾਲ ਕੋਲ ਤੇ ਸੀਗੇ ਰਾਕੇਸ਼ ਛਾਬੜਾ ਜੀ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਜਿਹੜੀ ਕਿ ਰਿਮਾਂਡ ਤੇ ਭੇਜ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਕੁਝ ਹੀ ਮਿੰਟਾਂ 'ਚ ਜਾਂ ਦੇਰਾਂ 'ਚ ਕਹਿ ਲਵੋ ਕਿ ਆਮ ਆਦਮੀ ਪਾਰਟੀ ਵੱਲੋਂ ਵੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਹੋਵੇਗਾ, ਉਸ ਬਾਰੇ ਵੀ ਤੁਹਾਨੂੰ ਬਹੁਤ ਜਲਦ ਅਪਡੇਟ ਦਵਾਂਗੇ। ਜਦੋਂ ਤੱਕ ਤੁਸੀਂ ਦੇਖਦੇ ਰਹੋ On Air. On air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਬਿਕਰਮ ਮਜੀਠੀਆ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਭੇਜ ਦਿੱਤਾ ਹੈ। ਜੀ ਹਾਂ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਅਦਾਲਤ ਵੱਲੋਂ ਵਿਜੀਲੈਂਸ ਨੂੰ ਸੱਤ ਦਿਨ ਦੀ ਰਿਮਾਂਡ ਦੇ ਵਿੱਚ ਬਿਕਰਮ ਮਜੀਠੀਆ ਨੂੰ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੱਲ ਉਹਨਾਂ ਦੇ ਘਰ ਤੜਕਸਾਰ ਹੀ ਛਾਪਾ ਵੱਜਦਾ ਆ ਵਿਜੀਲੈਂਸ ਵੱਲੋਂ ਅਤੇ ਲਗਾਤਾਰ ਹੀ ਉਸ ਛਾਪੇ ਦੇ ਵਿੱਚ ਜਿਹੜੀ ਜਾਂਚ ਚੱਲਦੀ ਹੈ, ਜਾਂਚ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਜਾਂਚ ਦੇ ਵਿੱਚ ਬਿਲਕੁਲ ਵੀ ਪੱਤਰਕਾਰਾਂ ਨੂੰ